ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜੀ ਸਿਰਕਾ ਪਿਆਜ਼, ਜਿੱਦਾਂ ਆਪਾਂ ਨੂੰ ਰੈਸਟੋਰੈਂਟ ਵਗੈਰਾ 'ਚ ਮਿਲਦਾ ਗਾ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਰੈਡੀ ਕਰਨਾ ਗਾ। ਤੇ ਆਪਾਂ ਨੇ ਪਹਿਲਾਂ ਜੀ ਇਹ ਪਿਆਜ਼ ਲੈ ਲਏ, 200-250 ਗ੍ਰਾਮ, 300 ਗ੍ਰਾਮ ਦੇ ਨੇੜੇ ਹੋਣਗੇ। ਤੇ ਇਹ ਪਿਆਜ਼ ਲੈ ਕੇ ਜੀ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਜੀ, ਛਿੱਲ ਲਿਆ। ਤੇ ਇਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਨਾ ਇਸ ਤਰ੍ਹਾਂ ਮਧਾਣੀ ਚੀਰ ਪਾਵਾਂਗੇ ਜੀ, ਜਿੱਦਾਂ ਆਪਾਂ ਨਿੰਬੂ ਦੇ ਅਚਾਰ ਵਗੈਰਾ 'ਚ ਪਾਉਣੇ ਹੈਗੇ, ਉਸੇ ਤਰ੍ਹਾਂ ਮਧਾਣੀ ਚੀਰ ਪਾਉਣਾ ਜੀ ਆਪਾਂ ਨੇ। ਇਹ ਕੱਟਿਆ ਨਹੀਂ ਜਾਣਾ ਚਾਹੀਦਾ, ਇਸ ਤਰ੍ਹਾਂ ਉੱਪਰ ਬਸ ਚਾਰ ਫਾੜੀਆਂ ਦੀ ਤਰ੍ਹਾਂ। ਹਾਂਜੀ, ਇਸੇ ਤਰ੍ਹਾਂ ਜੀ ਆਪਾਂ ਸਾਰੇ ਪਿਆਜ਼ ਦੇ ਵਿੱਚ ਮਧਾਣੀ ਚੀਰ ਪਾ ਲੈਣਾ ਗਾ ਤੇ ਤੁਹਾਨੂੰ ਦਿਖਾਉਣੇ ਹੈਗੇ, ਆਪਾਂ ਸਾਰਾ ਇਸੇ ਤਰ੍ਹਾਂ ਹੀ ਪਾਉਣਾ ਜੀ। ਬਸ ਇਸੇ ਤਰ੍ਹਾਂ ਆਪਾਂ ਸਾਰੇ ਕੱਟ ਲਾ ਲਾਂਗੇ ਜੀ ਇਹਦੇ ਵਿੱਚ। ਤੇ ਹੁਣ ਆਪਾਂ ਨੇ ਇਸ ਤਰ੍ਹਾਂ ਜੀ ਆਪਾਂ ਇਹ ਇੱਕ ਪਤੀਲਾ ਲੈ ਲੈਣਾ ਗਾ, ਬਰਤਨ ਲੈ ਲਓ ਜੀ। ਇਹਦੇ ਵਿੱਚ ਨਾ ਆਪਾਂ ਨੇ ਇੱਕ ਗਲਾਸ ਪਾਣੀ ਦਾ ਪਾ ਲਾਂਗੇ। ਇਹਨੂੰ ਪਾਣੀ ਨੂੰ ਉਬਾਲਣਾ ਜੀ, ਇੱਕ ਗਲਾਸ ਪਾਣੀ ਦਾ ਪਾ ਕੇ। ਇੱਕ ਗਲਾਸ ਆਪਾਂ ਨੇ ਜੀ ਪਾਣੀ ਦਾ ਗਰਮ ਕਰ ਲਿਆ। ਹੁਣ ਉਹਦੇ ਵਿੱਚ ਆਪਾਂ ਪਾਵਾਂਗੇ ਜੀ ਥੋੜ੍ਹੀਆਂ ਜਿਹੀਆਂ 8-10 ਕੁ ਕਾਲੀਆਂ ਮਿਰਚਾਂ। ਤੇ ਇਹ 8-10 ਕਾਲੀਆਂ ਮਿਰਚਾਂ ਪਾ ਦਾਂਗੇ, 5-6 ਆਪਾਂ ਉਹਦੇ ਵਿੱਚ ਪਾਣੇ ਹੈਗੇ ਲੌਂਗ, ਇਹ ਸਿਰਫ ਫਲੇਵਰ ਦੇ ਲਈ ਹੈਗੇ। ਤੇ 1.5 ਚਮਚ ਜੀ ਆਪਾਂ ਇਹਦੇ ਵਿੱਚ ਪਾਵਾਂਗੇ, 1.5 ਕੁ ਚਮਚ ਖੰਡ ਦਾ, ਚੀਨੀ ਦਾ, ਖੰਡ ਚੀਨੀ ਜੋ ਵੀ ਕਹਿ ਲਓ। ਤੇ ਇੱਕ ਚਮਚ ਪਾਉਣਾ ਜੀ ਆਪਾਂ ਨੇ, ਅੱਧਾ ਕੁ ਚਮਚ ਤੋਂ ਵੀ ਘੱਟ ਨਮਕ ਪਾਵਾਂਗੇ ਇਹਦੇ ਵਿੱਚ। ਇਸ ਤਰ੍ਹਾਂ ਸਿਰਫ ਇਹਨੂੰ ਆਪਾਂ 1 ਮਿੰਟ ਦੇ ਵਾਸਤੇ ਉਬਾਲਣਾ ਗਾ ਜੀ। ਤੇ ਇਹਦੇ ਵਿੱਚ ਪਾਉਣਾ ਆਪਾਂ, ਮਤਲਬ ਕਲਰ ਆਪਣੇ ਪਿੰਕਿਸ਼ ਜਿਹੇ ਹੋ ਜਾਣਗੇ ਪਿਆਜ਼, ਉਹਦੇ ਲਈ ਪਾਵਾਂਗੇ ਜੀ ਆਪਾਂ ਇਹ ਚੁਕੰਦਰ, ਯਾਨੀ ਕਿ ਬੀਟਰੂਟ ਪਾਇਆ ਜੀ ਇਹਦੇ ਵਿੱਚ ਆਪਾਂ। ਸਿਰਫ ਇਹਨੂੰ ਜ਼ਿਆਦਾ ਨਹੀਂ ਉਬਾਲਣਾ, 1 ਮਿੰਟ ਦੇ ਲਈ ਉਬਾਲਣਾ ਗਾ, ਤਾਂ ਕਿ ਇਹਨਾਂ ਚੀਜ਼ਾਂ ਦਾ ਫਲੇਵਰ ਆ ਜੇ ਤੇ ਨਾਲੇ ਕਲਰ ਵਗੈਰਾ। ਜਦੋਂ ਇੱਕ ਉਬਾਲ ਆ ਗਿਆ ਜੀ, ਆਪਾਂ ਗੈਸ ਬੰਦ ਕਰ ਦਾਂਗੇ।
ਉਸ ਤੋਂ ਬਾਅਦ ਜੀ ਇਹਨੂੰ ਆਪਾਂ ਹੁਣ ਗੈਸ ਨੂੰ ਬੰਦ ਕਰ ਦਿੰਦੇ ਹੈਗੇ ਤੇ ਉਬਾਲ ਆ ਗਿਆ। ਸਿਰਫ 1 ਮਿੰਟ ਲਈ ਉਬਾਲਣਾ ਤੇ ਇਹਨੂੰ ਫਿਰ ਆਪਾਂ ਪਾਣੀ ਨੂੰ ਠੰਡਾ ਕਰਕੇ ਪੁਣ ਲਾਂਗੇ ਜੀ। ਤੇ ਹੁਣ ਅੱਗੇ ਤੁਹਾਨੂੰ ਦੱਸਦੇ ਆਂਗੇ ਜੀ, ਇਹ ਆਪਾਂ ਨੇ ਇੱਕ ਕੰਟੇਨਰ ਲਿਆ ਗਾ ਤੇ ਇਹਦੇ ਵਿੱਚ ਜਿਹੜੇ ਆਪਣੇ ਪਿਆਜ਼ ਸੀ ਜੀ, ਉਹ ਆਪਾਂ ਸਾਰੇ ਪਿਆਜ਼ ਇਹਦੇ ਵਿੱਚ ਪਾ ਲੈਣੇ ਆ। ਇਹ ਪਿਆਜ਼ ਜਿਹੜੇ ਸਿਰਕਾ ਵਾਲੇ ਪਿਆਜ਼ ਆ ਜੀ, ਬਹੁਤ ਟੇਸਟੀ ਲੱਗਦੇ ਆ। ਜਦੋਂ ਆਪਾਂ ਖਾਣਾ ਵਗੈਰਾ ਖਾਂਦੇ ਉਦੋਂ ਨਾਲ ਲਵਾਂਗੇ ਤੇ ਸਬਜ਼ੀ ਦੇ ਨਾਲ, ਤੇ ਬਹੁਤ ਜ਼ਿਆਦਾ ਮਜ਼ਾ ਆਉਂਦਾ ਜੀ ਖਾਣਾ ਖਾਣ ਦਾ ਤੇ ਬਹੁਤ ਟੇਸਟੀ ਲੱਗਦੇ ਹੈਗੇ। ਤੇ ਇਹ ਆਪਣਾ ਪਾਣੀ ਹੈ ਜਿਹੜਾ ਉਹ ਠੰਡਾ ਹੋ ਗਿਆ ਜਦੋਂ, ਉਹਨੂੰ ਆਪਾਂ ਪੁਣ ਲਾਂਗੇ। ਪੁਣ ਕੇ ਇਹਦੇ ਵਿੱਚ ਜਿਹੜਾ ਇਹ ਪਾਣੀ ਆਪਾਂ ਉਬਾਲਿਆ ਸੀ, ਚੁਕੰਦਰ ਪਾ ਕੇ, ਕਾਲੀ ਮਿਰਚ ਤੇ ਲੌਂਗ ਪਾ ਕੇ ਆਪਾਂ ਪਾਣੀ ਉਬਾਲਿਆ ਸੀ, ਤੇ ਇਹਦੇ ਵਿੱਚ ਤੁਸੀਂ ਦਾਲਚੀਨੀ, ਤੇਜ਼ ਪੱਤਾ ਵੀ ਪਾ ਸਕਦੇ ਹੋਗੇ। ਹੁਣ ਇਹਨੂੰ ਆਪਾਂ ਪੁਣ ਲੈਂਦੇ ਆ ਇਹਨੂੰ। ਹਾਂਜੀ, ਹੁਣ ਇਹਨੂੰ ਆਪਾਂ ਮਤਲਬ ਕਿ ਪਾਣੀ ਪਾ ਦਿੰਦੇ ਹੈਗੇ ਇਹਦੇ ਵਿੱਚ। ਤੇ ਇਹ ਆਪਾਂ 1 ਕੱਪ ਪਾਇਆ, ਗਲਾਸ ਪਾਇਆ ਜੀ। ਇਹਦੇ ਵਿੱਚ ਹੀ ਆਪਾਂ ਨੇ ਅੱਧਾ ਗਲਾਸ ਵਿਨੇਗਰ ਦਾ ਪਾਉਣਾ ਜੀ, ਵਾਈਟ ਸਿਰਕੇ ਦਾ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇਹ ਪੰਜ ਚਾਰ ਮਿਰਚਾਂ ਨੇ ਜੀ ਹਰੀਆਂ। ਤੇ ਜੇਕਰ ਤੁਹਾਨੂੰ ਹਰੀਆਂ ਮਿਰਚਾਂ ਸਿਰਕੇ ਵਾਲੀਆਂ ਵਧੀਆ ਲੱਗਦੀਆਂ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋਗੇ। ਆਪਾਂ ਇਹਦੇ ਵਿੱਚ ਚਾਰ ਹਰੀਆਂ ਮਿਰਚਾਂ ਪਾਈਆਂ ਨੇ। ਥੋੜ੍ਹੇ ਇਹ ਆਪਾਂ ਪੀਸਿਸ ਹੋਰ ਪਾ ਦਿੰਨੇ ਹੈਗੇ ਚੁਕੰਦਰ ਦੇ, ਤਾਂ ਕਿ ਇਹਦਾ ਕਲਰ ਵੀ ਹੋਰ ਸੋਹਣਾ ਆਵੇ। ਤੇ ਹੁਣ ਇਸ ਪਿਆਜ਼ ਨੂੰ ਜੀ ਆਪਾਂ ਨੇ ਕਰ ਦੇਣਾਗਾ ਬੰਦ ਤੇ ਇਹਨੂੰ ਰੱਖਣਾਗਾ ਆਪਾਂ ਜੀ ਫਰਿੱਜ ਦੇ ਵਿੱਚ। ਤੇ ਫਰਿੱਜ ਦੇ ਵਿੱਚ ਇਹਨੂੰ ਆਪਾਂ 24 ਘੰਟਿਆਂ ਤੋਂ ਬਾਅਦ ਆਪਾਂ ਖਾਣ ਲਈ ਇਹ ਰੈਡੀ ਹੈ ਜੀ। ਤੁਸੀਂ ਇਸ ਨੂੰ 10 ਤੋਂ 15 ਦਿਨਾਂ ਵਾਸਤੇ ਸਟੋਰ ਕਰਕੇ ਰੱਖ ਸਕਦੇ ਹੋ, ਪਰ ਰੱਖਣਾ ਤੁਹਾਨੂੰ ਫਰਿੱਜ ਦੇ ਵਿੱਚ ਹੀ ਪੈਣਾਗਾ। ਤੇ ਇਹ 24 ਘੰਟਿਆਂ ਤੋਂ ਬਾਅਦ ਜੀ ਖਾਣ ਲਈ ਬਿਲਕੁਲ ਰੈਡੀ ਹੈ। ਖਾਓ ਤੇ ਇੰਜੋਏ ਕਰੋ। ਧੰਨਵਾਦ ਵੀਡੀਓ ਵੇਖਣ ਲਈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ, ਥੋੜ੍ਹੀ ਜਿਹੀ ਵੀ ਯੂਜ਼ਫੁਲ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।